ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੋਨੇ ਦਾ ਪ੍ਰਬੰਧ ਕਰੋ।
ਇਹ ਦੇਖੋ, ਸਾਨੂੰ ਆੜ੍ਹਤੀ ਐਸੋਸੀਏਸ਼ਨ ਵੱਲੋਂ ਅਸੀਂ ਤਕਰੀਬਨ ਪਿਛਲੇ ਇੱਕ ਹਫ਼ਤੇ ਤੋਂ ਮੀਟਿੰਗਾਂ ਕਰ ਰਹੇ ਹਾਂ। ਉਹ ਮੀਟਿੰਗਾਂ ਦਾ ਕੋਈ ਹੱਲ ਨਹੀਂ ਹੁੰਦਾ। ਸਰਕਾਰ ਰੋਜ਼ ਭਰੋਸਾ ਦਿਵਾਉਂਦੀ ਹੈ ਵੀ ਅਸੀਂ ਸ਼ਾਮ ਨੂੰ ਹੱਲ ਕਰਦੇ ਹਾਂ, ਸਵੇਰ ਨੂੰ ਕਰਦੇ ਹਾਂ। ਨਾ ਆੜ੍ਹਤੀਆਂ ਦਾ ਨਾ ਮਜ਼ਦੂਰਾਂ ਦਾ ਕੋਈ ਹੱਲ ਨਹੀਂ ਹੋਇਆ। ਅੱਜ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਨੇ ਸਾਨੂੰ ਟੈਲੀਫੋਨ ਕਰਕੇ ਬੁਲਾਇਆ ਇੱਥੇ ਮੰਡੀ 'ਚੋਂ ਵੀ ਤੁਸੀਂ ਸਾਡਾ ਆੜ੍ਹਤੀਏ ਭਾਈ ਅਤੇ ਜਿੰਨੇ ਮਜ਼ਦੂਰ ਹੋ ਉਹ ਸਾਡਾ ਸਾਥ ਦਿਓ, ਕਿਉਂਕਿ ਜ਼ਿਮੀਂਦਾਰਾਂ ਦੇ ਘਰੇ ਟਰਾਲੀਆਂ ਭਰੀਆਂ ਖੜ੍ਹੀਆਂ ਨੇ, ਕਿਸੇ ਨੇ ਆਲੂ ਬੀਜਣੇ ਨੇ, ਕਿਸੇ ਨੇ ਕੁਛ ਕਰਨਾ। ਇਸ ਕਰਕੇ ਸਾਰਿਆਂ ਨੂੰ ਇਹ ਦਿੱਕਤ ਹੈ। ਪਹਿਲਾਂ ਤਾਂ ਮੀਂਹ ਪੈ ਗਿਆ ਸੀ ਆਪਣੇ ਇੱਥੇ, ਕੰਬਾਈਨਾਂ ਘੱਟ ਚੱਲੀਆਂ। ਹੁਣ ਦੋ ਦਿਨਾਂ ਤੋਂ ਪੂਰੀ ਵਾਢੀ ਪੂਰੇ ਜ਼ੋਰ ਨਾਲ ਚੱਲ ਰਹੀ ਹੈ। ਮੰਡੀ ਟਰਾਲੀਆਂ ਲਹਿੰਦੀਆਂ ਨਹੀਂ, ਕਿਉਂਕਿ ਮਜ਼ਦੂਰਾਂ ਦੀ ਵੀ ਹੜਤਾਲ ਹੈ, ਆੜ੍ਹਤੀਆਂ ਦੀ ਵੀ ਹੜਤਾਲ ਹੈ ਅਤੇ ਗਾਂਹ ਸੈਲਰ ਵਾਲਿਆਂ ਦੀ ਵੀ ਹੜਤਾਲ ਹੈ। ਜਿਹੜੀ ਤਾਲਮੇਲ ਕਮੇਟੀ ਜਿਹਨੇ ਧਾਨ ਖਰੀਦਣੇ ਉਹਨਾਂ ਦੀ ਵੀ ਹੜਤਾਲ ਹੈ। ਉਹਦੇ ਮੱਦੇਨਜ਼ਰ ਅੱਜ ਕਿਸਾਨ ਯੂਨੀਅਨ ਨੇ ਟਰਾਲੀਆਂ ਲਿਆ ਕੇ ਐਸਡੀਐਮ ਦਫ਼ਤਰ ਮੂਹਰੇ ਲਾਈਆਂ ਨੇ ਵੀ ਇਹਨਾਂ ਨੂੰ ਕਿਤੇ ਲਾਹੁਣ ਦਾ ਕੋਈ ਪ੍ਰਬੰਧ ਕੀਤਾ ਜਾਵੇ। ਸਾਡੇ ਆੜ੍ਹਤੀਆਂ ਕਣੀਓ ਅਤੇ ਮਜ਼ਦੂਰਾਂ ਕਣੀਓ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਸਭ ਤੋਂ ਪਹਿਲਾਂ ਤਾਂ ਅਸੀਂ ਕਿਸਾਨ ਹਾਂ, ਜੇ ਕਿਸਾਨੀ ਚੋਂ ਉੱਠ ਕੇ ਅਸੀਂ ਇੱਥੇ ਕਾਰੋਬਾਰ ਕਰਨ ਆਏ ਹਾਂ। ਕਿਸਾਨ ਨੂੰ ਹੁਣ ਬਹੁਤ ਜ਼ਿਆਦਾ ਲੋੜ ਹੈ ਮੰਡੀਆਂ ਖੁੱਲ੍ਹਣ ਦੀ। ਮੰਡੀਆਂ ਤਾਂ ਖੁੱਲ੍ਹਣਗੀਆਂ ਜੇ ਪਹਿਲਾਂ ਮਜ਼ਦੂਰਾਂ ਦਾ ਹੱਲ ਹੋਊ, ਫਿਰ ਆੜ੍ਹਤੀਆਂ ਦਾ ਹੱਲ ਹੋਊ। ਜਿਹੜੀ ਸੈਲਰਾਂ ਦੀ ਸਮੱਸਿਆ ਉਹ ਸੈਂਟਰ ਗੌਰਮੈਂਟ ਦੀ ਸਮੱਸਿਆ ਜ਼ਿਆਦਾ ਹੈ, ਪੰਜਾਬ ਗੌਰਮੈਂਟ ਨੇ ਇਨੀਸ਼ੀਏਟਿਵ ਕੋਈ ਨਹੀਂ ਲਿਆ। ਜੇ ਪੰਜਾਬ ਗੌਰਮੈਂਟ ਜਿਸ ਤਰ੍ਹਾਂ ਦੋ ਮਹੀਨੇ ਪਹਿਲਾਂ ਅਸੀਂ ਫੂਡ ਸੈਕਟਰੀ ਨੂੰ ਮੈਮੋਰੰਡਮ ਦਿੱਤਾ ਸੀ ਲੁਧਿਆਣੇ ਵੀ ਲੁਧਿਆਣੇ ਜ਼ਿਲ੍ਹੇ 'ਚ ਇੱਕ ਵੀ ਗੱਡੀ ਲਾਉਣ ਦੀ ਸਪੇਸ ਨਹੀਂ ਹੈ, ਵੀ ਤੁਸੀਂ ਇਹ ਸਪੇਸ ਕਰਾਓ, ਮੂਹਰੇ ਸੀਜ਼ਨ ਆਉਂਦਾ। ਅਸੀਂ ਇਹ ਚੇਤਾਵਨੀ ਪਹਿਲਾਂ ਦੇ ਦਿੱਤੀ ਸੀ ਵੀ ਇਹ ਜਿਹੜਾ ਸੀਜ਼ਨ ਹੈ ਇਹ 'ਚ ਖਰੀਦ ਨਹੀਂ ਹੋਣੀ ਜੇ ਤੁਸੀਂ ਕੋਈ ਮੂਵਮੈਂਟ ਨਾ ਕਰਾਈ, ਪਰ ਅਫਸਰਸ਼ਾਹੀ ਨੇ ਤੇ ਸਰਕਾਰ ਨੇ ਕੋਈ ਇਨੀਸ਼ੀਏਟਿਵ ਨਹੀਂ ਲਿਆ, ਇਹਦਾ ਕੋਈ ਹੱਲ ਕਰਾਇਆ ਨਹੀਂ।
ਮੀਟਿੰਗਾਂ ਵੀ ਕਾਫੀ ਹੋ ਚੁੱਕੀਆਂ ਨੇ,
ਮੀਟਿੰਗਾਂ ਬਹੁਤ, ਹਰ ਰੋਜ਼ ਮੀਟਿੰਗ ਤੇ ਜਾਂਦੇ ਰਹੇ ਹਾਂ, ਸਵੇਰ ਤੋਂ ਸ਼ਾਮ ਤਾਈਂ ਬਹਿੰਦੇ ਰਹੇ ਹਾਂ, ਕੋਈ ਸਿੱਟਾ ਇਹੋ ਜਿਹਾ।
ਕੋਈ ਸਿੱਟਾ ਹਜੇ ਤੱਕ ਨਹੀਂ ਨਿਕਲਿਆ।
ਐਸ ਡੀ ਐਮ ਸਾਹਿਬ ਨੇ ਵੀ ਮੀਟਿੰਗ ਕੀਤੀ, ਡੀ ਸੀ ਸਾਹਿਬ ਨੇ ਵੀ ਕੀਤੀ। ਇਹ ਜਿਹੜਾ ਫੈਸਲਾ ਹੈ ਇਹ ਸੈਂਟਰ ਤੇ ਪੰਜਾਬ ਲੈਵਲ ਦੇ ਚੀਫ ਮਿਨਿਸਟਰ ਲੈਵਲ ਦਾ ਫੈਸਲਾ ਹੈ। ਜਿਹੜੀ ਮੂਵਮੈਂਟ ਹੋਣੀ ਹੈ, ਮੂਵਮੈਂਟ ਤੋਂ ਬਿਨਾਂ ਥੱਲੇ ਪੱਲੇਦਾਰਾਂ ਨਾਲ ਸਮਝੌਤਾ ਕਰ ਲੈਣ, ਆੜ੍ਹਤੀਆਂ ਨਾਲ ਕਰ ਲੈਣ, ਕੋਈ ਕੰਮ ਨਹੀਂ ਚੱਲਣਾ। ਕਿਉਂਕਿ ਜੇ ਫਰਜ਼ ਕਰੋ ਮਜ਼ਦੂਰਾਂ ਦੀ ਹੜਤਾਲ ਵੀ ਖੁੱਲ੍ਹ ਗਈ, ਆੜ੍ਹਤੀਆਂ ਦੀ ਵੀ ਖੁੱਲ੍ਹ ਗਈ, ਇਹਨੂੰ ਭਰ ਕੇ ਰੱਖਾਂਗੇ ਕਿੱਥੇ? ਇੱਕ ਦੋ ਦਿਨ ਭਰ ਸਕਦੇ ਹਾਂ। ਜਾਂ ਤਾਂ ਸਰਕਾਰ ਆਪਦੀ ਕਸਟਡੀ ਸੈਲਰਾਂ 'ਚ ਲਵਾ ਲੇ, ਜਾਂ ਸਰਕਾਰ ਆਪਦੀ ਕੋਈ ਸਪੇਸ ਮੁਹੱਈਆ ਕਰਾਵੇ ਵੀ ਇੱਥੇ ਭਰ ਕੇ ਇੱਥੇ ਲਾਓ। ਕਿਉਂਕਿ ਅਸੀਂ ਸਰਕਾਰ ਨੂੰ ਸਾਫ਼ ਕਹਿ ਤਾ ਵੀ ਜੇ ਤੁਸੀਂ ਸਾਤੋਂ ਮਾਲ ਭਰਾਓਗੇ ਹੜਤਾਲ ਖੁੱਲ੍ਹੀ ਤੋਂ, ਅਸੀਂ ਇਹਦੇ ਪੇਮੈਂਟ ਦੇ ਬਹੱਤਰ ਘੰਟੇ ਇਹਦੀ ਕੁਆਲਿਟੀ ਅਤੇ ਕੁਆਂਟਿਟੀ ਦੇ ਜ਼ਿੰਮੇਵਾਰ ਹਾਂ। ਬਹੱਤਰ ਘੰਟੇ ਤੋਂ ਬਾਅਦ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਕਿਉਂਕਿ ਪਿਛਲੇ ਸਾਲ ਧਾਨਾਂ 'ਚ ਬਾਰਾਂ ਚੌਦਾਂ ਦਿਨ ਹੜਤਾਲ ਰਹੀ, ਬਾਅਦ 'ਚ ਅੱਠ ਅੱਠ ਦਸ ਦਸ ਕੁਆਂਟਲ ਗੱਡੀਆਂ ਘਟੀਆਂ, ਆੜ੍ਹਤੀ ਭਰਾਵਾਂ ਦੀ ਆੜ੍ਹਤ ਵਿੱਚੇ ਚਲੀ ਗਈ।
ਜ਼ਿਮੀਂਦਾਰਾਂ ਨੂੰ ਵੀ ਪਿਛਲੇ ਸਾਲ ਵੀ ਧਾਨਾਂ 'ਚ ਦਿੱਕਤ ਆਈ, ਕਿਉਂਕਿ ਲਾਹੁਣ ਨੂੰ ਜਗ੍ਹਾ ਨਹੀਂ ਸੀ, ਸੈਲਰਾਂ 'ਚ ਮਾਲ ਜਾਂਦਾ ਨਹੀਂ ਸੀ। ਕਦੇ ਕਿਸੇ ਨੂੰ ਕਹਿਣਾ ਭਾਈ ਤੂੰ ਇੱਕ ਟਰਾਲੀ ਲਿਆ, ਕਦੇ ਨੂੰ ਦੋ ਲਿਆ। ਸਰਕਾਰ ਨੂੰ ਪਿਛਲੇ ਸਾਲ ਜਿਹੜੀ ਧਾਨਾਂ ਦੇ ਸੀਜ਼ਨ ਸੀ ਉਹ ਤੋਂ ਸਬਕ ਨਹੀਂ ਲਿਆ। ਹੁਣ ਇਸ ਟਾਈਮ ਜਿੰਨਾ ਅਰਥਚਾਰਾ ਮੰਡੀ ਨੂੰ ਚਲਾਉਂਦਾ ਹੈ, ਮਜ਼ਦੂਰਾਂ ਤੋਂ ਲੈ ਕੇ ਸੈਲਰ ਵਾਲੇ ਤੱਕ, ਇੰਸਪੈਕਟਰਾਂ ਵਾਲੇ ਤੱਕ, ਸਾਰੇ ਹੜਤਾਲ।